ਹਾਂਜੀ ਬਾਬਾ ਜੀ, ਅੱਜ ਇੱਥੇ ਵੀਰਾਂ ਨੇ, ਐਨਆਰਆਈ ਵੀਰਾਂ ਨੇ ਸੇਵਾ ਭੇਜੀ ਆ ਤੇ ਬੀਕੇਕੇ ਪਰਿਵਾਰ ਤੁਹਾਡੇ ਕੋਲ ਸੇਵਾ ਲੈ ਕੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਗੇ ਵੀ ਮਹਾਂਪੁਰਖ ਜਿਹੜੇ ਆ, ਬਾਬੇ ਸੁੱਖਾ ਸਿੰਘ ਜੀ ਹੋਣੀ, ਮਹਾਂਪੁਰਖ ਬਾਬਾ ਭਗਤ ਸਿੰਘ ਜੀ, ਉਹਨਾਂ ਦੇ ਨਾਲ ਇਹ ਪੁਰਾਣੀ ਸੰਗਤ ਜਿਹੜੀ ਇਹ ਜੁੜੀ ਹੋਈ ਆ। ਇਹਨਾਂ ਦੇ ਆਸਟ੍ਰੇਲੀਆ 'ਚ ਵੀ ਉੱਥੇ ਮੈਂ ਵੀ ਗਿਆ ਹਾਂ, ਬਾਬਾ ਸੁੱਖਾ ਸਿੰਘ ਜੀ ਵੀ ਗਏ ਸੀ ਤੇ ਇਹਨਾਂ ਨੂੰ, ਬਾਊ ਜੀ ਹੁਣਾਂ ਨੂੰ, ਸਾਰਿਆਂ ਨੂੰ ਮੈਂਬਰ ਵੀ ਬਣਾਇਆ ਗਿਆ, ਪ੍ਰਧਾਨ ਵੀ ਬਣਾਇਆ ਗਿਆ ਉੱਥੋਂ ਦਾ। ਉੱਥੇ ਜ਼ਮੀਨ ਲੈ ਕੇ ਇਹਨਾਂ ਨੇ ਦਿੱਤੀ ਹੋਈ ਆ ਬਾਊ ਜੀ ਹੁਣਾਂ ਨੇ ਤੇ ਸਾਰਿਆਂ ਨੇ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਬਹੁਤ ਵੱਡੀ ਮਿਹਰ ਹੈ ਸਾਰੀ ਸੰਗਤ ਤੇ, ਸਾਰੇ ਸਿੰਘਾਂ ਤੇ। ਇਹਨਾਂ ਸਾਰਿਆਂ ਹੁਣ ਵੀ ਇਹਨਾਂ ਨੇ ਲੋਕਾਂ ਦਾ ਦਰਦ ਮਹਿਸੂਸ ਕਰਕੇ ਤੇ ਇਹਨਾਂ ਨੇ ਆ ਕੇ ਤੇ ਆਪਦਾ ਪੈਸੇ ਭੇਜੇ ਆ ਬੱਤੀ ਹਜ਼ਾਰ ਰੁਪਈਆ ਸਾਨੂੰ ਲੰਗਰ ਵਾਸਤੇ ਦਸੰਦ। ਚਲੋ ਗਾਂਹ ਵੀ ਜੇ ਲੋੜ ਪਵੇ ਤੇ ਗਾਂਹ ਵੀ ਨਹੀਂ ਉਹ ਆਪਾਂ ਨੂੰ ਮੋੜਦੇ। ਅੱਗੇ ਵੀ ਉਹਨਾਂ ਨੇ ਉੱਥੇ ਪੈਲੀ ਜਿਹੜੀ ਲੈ ਕੇ ਦਿੱਤੀ, ਉਹ 'ਚ ਵੀ ਪੈਸੇ ਬਾਬੇ ਸੁੱਖਾ ਸਿੰਘ ਜੀ ਉਹਨਾਂ ਨੂੰ ਦਿੱਤੇ ਹੋਏ ਆ ਤੇ ਨਾਲ ਉੱਥੇ ਸਰ- ਸਾਰਾ ਸਾਥ ਵੀ ਦਿੰਦੇ ਆ। ਅੱਗੋਂ ਪਿੱਛੋਂ ਵੀ ਹੁਣ ਮਗਰੋਂ ਦੇਖਭਾਲ ਉਹੋ ਹੀ ਕਰ ਰਹੇ ਆ ਬ- ਬਾਊ ਜੀ ਹੁਣੀ ਦੇ ਨਾਲ ਕਮੇਟੀ ਬਣਾਈ ਆ, ਉਹਦੇ ਵਿੱਚ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵੀਰ ਜੀ, ਇੱਥੇ ਅੱਜ ਸੇਵਾ ਲੈ ਕੇ ਪਹੁੰਚੇ ਤੁਸੀਂ ਬੰਦ ਤੇ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਜੀ ਆਪਾਂ ਜਾਣਦੇ ਹੀ ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਭਾਰੀ ਜਿਹੜੀ ਬਾਰਿਸ਼ ਹੋਈ ਆ, ਬੱਦਲ ਫਟੇ ਆ, ਜਿਹਦੀ ਵਜ੍ਹਾ ਨਾਲ ਬੇਹੱਦ ਪਾਣੀ ਜਿਹੜਾ ਉਹ ਮੈਦਾਨੀ ਇਲਾਕਿਆਂ ਦੇ ਵਿੱਚ ਦਰਿਆਵਾਂ ਦੇ ਰਾਹੀਂ ਸਾਡੇ ਆ ਰਿਹਾ ਸੀ ਔਰ ਸਾਡੇ ਬਿਆਸ ਦਰਿਆ ਦੇ ਵਿੱਚ ਲਗਭਗ ਪਿਛਲੇ ਇੱਕ ਮਹੀਨੇ ਤੋਂ ਬਹੁਤ ਜ਼ਿਆਦਾ ਪਾਣੀ ਵਗ ਰਿਹਾ ਸੀ, ਪਰ ਸੋਲਾਂ ਅਗਸਤ ਤੋਂ ਜਿਹੜਾ ਪਾਣੀ ਆ ਉਹ ਬਹੁਤ ਹੀ ਜ਼ਿਆਦਾ ਹੋ ਗਿਆ। ਹਰੀਕੇ ਹੈਡ ਤੋਂ ਅੱਗੇ ਜਿਹੜਾ ਪਾਣੀ ਛੱਡਿਆ ਗਿਆ, ਜਿਹਦੀ ਵਜ੍ਹਾ ਨਾਲ ਸਭਰਾ ਦੇ ਮੱਥੇ ਜਿਹੜਾ ਪੈਂਤੀ ਨੰਬਰ ਮਰੜਾ, ਉੱਥੇ ਬਹੁਤ ਜ਼ਿਆਦਾ ਬੰਨ ਨੂੰ ਖੋਰਾ ਲੱਗ ਗਿਆ ਤੇ ਜਿਹੜੀ ਬੰਨ ਦੀ ਹਾਲਤ ਬਹੁਤ ਨਾਜ਼ੁਕ ਹੋ ਗਈ। ਤੇ ਅਸੀਂ ਸਦਾ ਹੀ ਰਿਣੀ ਰਵਾਂਗੇ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਜਿਨ੍ਹਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਸਾਡੇ ਲਈ ਬਹੁਤ ਨੇਕ ਜਿਹੜੀ ਸਾਡੇ ਲਈ ਸੇਵਾ ਕਰਕੇ, ਭਾਵੇਂ ਕਿ ਦਰਿਆ ਦਾ ਜਿਹੜਾ ਬੰਨ ਉਹ ਟੁੱਟ ਗਿਆ ਸੀ, ਪਰ ਬੜੀ ਜਿਹੜੀ ਜ਼ਮੀਨ ਆ ਸਾਡੇ ਸਭਰਾ ਦੀ, ਉਹਨਾਂ ਨੇ ਚੱਲਦੇ ਪਾਣੀ ਦੇ ਦੌਰਾਨ ਜਿਹੜਾ ਬੰਨ ਬੰਨਿਆ ਸੀ, ਉਹਦਾ ਕਰਕੇ ਜਿਹੜੀ ਉਹ ਸਾਡੀ ਬਚ ਗਈ ਸੀ। ਹੁਣ ਵੀ ਸੋਲਾਂ ਅਗਸਤ ਤੋਂ ਲਗਾਤਾਰ ਮਹਾਂਪੁਰਸ਼ ਤੇ ਉਹਨਾਂ ਦੀ ਜਿਹੜੀ ਸਾਰੀ ਸੰਗਤ ਆ, ਉਹ ਸਾਡੇ ਲਈ ਨਾ ਭੁੱਲਣਯੋਗ ਜਿਹੜੀ ਸੇਵਾ ਕਦੇ ਵੀ, ਕਿਉਂਕਿ ਮੈਂ ਇੱਥੇ ਇਹ ਕਹਿ ਸਕਦਾ ਕਿ ਜਿੰਨਾ ਚਿਰ ਸਭਰਾ ਪਿੰਡ ਦੀ ਹੋਂਦ ਆ, ਓਨਾ ਚਿਰ ਮਹਾਂਪੁਰਸ਼ਾਂ ਦਾ ਨਾਮ ਜਿਹੜਾ ਸਦਾ ਯਾਦ ਰੱਖਿਆ ਜਾਊਗਾ। ਐਡਾ ਨੇਕ ਕਾਰਜ ਬਾਬਾ ਜੀ ਹੁਣੀ ਕਰ ਰਹੇ ਆ ਔਰ ਜੇ ਅੱਜ ਅਸੀਂ ਸਹੀ ਸਲਾਮਤ ਖੜੇ ਆ ਤੇ ਉਹ ਬਾਬਾ ਜੀ ਉਹਨਾਂ ਦਾ ਕਰਕੇ ਆ, ਕਿਉਂਕਿ ਨਹੀਂ ਤੇ ਹੁਣ ਨੂੰ ਜਿਹੜਾ ਮੰਜ਼ਰ ਉਹ ਅਸਹਿ ਤੇ ਅਕਹਿ ਹੋ ਸਕਦਾ ਸੀ। ਇੰਨਾ ਖਤਰਨਾਕ ਰੂਪ ਜਿਹੜਾ ਦਰਿਆ ਨੇ ਹੁਣ ਵੀ ਜਿਹੜਾ ਧਾਰਨ ਕੀਤਾ ਆ।
ਔਰ ਮਹਾਂਪੁਰਸ਼ ਜਿਹੜੀ ਸੇਵਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਤੇ ਹੁਣ ਵੀ ਜਿਹੜੀ ਸੰਗਤ ਆ, ਉਹ ਚੌਵੀ ਘੰਟੇ ਸਾਡੇ ਲਈ ਜਿਹੜੀਆਂ ਆਪਦੀਆਂ ਸੇਵਾਵਾਂ ਦੇ ਰਹੇ ਆ, ਲੰਗਰ ਵੀ ਚੱਲ ਰਹੇ ਆ। ਹੋਰ ਵੀ ਧਾਰਮਿਕ ਸੰਪਰਦਾਵਾਂ ਜਿਹੜੀਆਂ ਇੱਥੇ ਪਹੁੰਚ ਪਹੁੰਚੀਆਂ ਨੇ, ਉਹਨਾਂ ਦਾ ਵੀ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਬਾ ਜੀ ਹੁਣਾਂ ਦੀ ਜਿਹੜੀ ਸ਼ਰਧਾ ਨੂੰ ਦੇਖ ਕੇ, ਸੇਵਾ ਨੂੰ ਦੇਖ ਕੇ, ਜਿਹੜਾ ਸਾਡਾ ਬੀਕੇਕੇ ਪਰਿਵਾਰ ਆ, ਉਹਦੇ ਵਿੱਚੋਂ ਜਿਹੜੇ ਸਾਡੇ ਬੱਚੇ ਬਾਹਰ ਨੇ, ਉਹਨਾਂ ਦੇ ਵਿੱਚ ਨਰਵਿੰਦਰ ਸਿੰਘ, ਲਖਵਿੰਦਰ ਸਿੰਘ ਜੋ ਦਿੱਲੀ ਨੇ, ਪ੍ਰਭਜੋਤ ਸਿੰਘ, ਅਮਰਵੀਰ ਸਿੰਘ ਪਟਵਾਰੀ, ਆਜ਼ਾਦਵੀਰ ਸਿੰਘ ਔਰ ਮਨਵੀਰ ਸਿੰਘ, ਜਿਹੜੇ ਇਹਨਾਂ ਨੇ ਇੱਕ ਛੋਟੀ ਜੀ ਸੇਵਾ ਜਿਹੜੀ ਬੱਤੀ ਹਜ਼ਾਰ ਰੁਪਏ ਦੀ ਉਹ ਭੇਜੀ ਆ। ਔਰ ਅਸੀਂ ਬਾਬਾ ਜੀ ਹੁਣਾਂ ਲਈ ਇਹ ਸੇਵਾ ਛ- ਭੇਟ ਬੜੀ ਛੋਟੀ ਜੀ ਆ, ਪਰ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਦਾ ਰਿਣੀ ਰਵਾਂਗੇ ਔਰ ਆਸ ਕਰਦੇ ਹਾਂ ਕਿ ਜਿੰਨੀ ਇਹ ਲਗਨ ਨਾਲ ਸੇਵਾ ਕਰ ਰਹੇ ਆ, ਪ੍ਰਮਾਤਮਾ ਕਰੇ ਮੋਰਚਾ ਜਿੱਤਿਆ ਜਾਵੇ ਤੇ ਅਸੀਂ ਸਦਾ ਲਈ ਇਹਨਾਂ ਦੇ ਨਾਲ ਜੁੜੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।